ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ PB ਛੱਤੀ Live ਦੀ ਖਾਸ ਰਿਪੋਰਟ। ਹੁਸ਼ਿਆਰਪੁਰ ਵਿਖੇ ਪਿਛਲੇ ਦਿਨੀ ਹਰਵੀਰ ਸਿੰਘ ਬੱਚੇ ਦਾ ਇੱਕ ਪ੍ਰਵਾਸੀ ਵੱਲੋਂ ਬੜੀ ਬੇਹਰਮ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ। ਉਸ ਦੇ ਰੋਸ ਵਿੱਚ ਅੱਜ ਫਗਵਾੜਾ ਵਿਖੇ ਕੈਂਡਲ ਮਾਰਚ ਕੱਢਿਆ ਗਿਆ। ਰਵਿਦਾਸੀਆ ਧਰਮ ਪ੍ਰਚਾਰ ਕਮੇਟੀ ਦੇ ਆਦਿ ਮੈਂਬਰ ਵੀ ਹਾਜ਼ਰ ਸਨ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਲਗਾਈ ਗਈ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਬੋਰਡ ਸਾਈ ਆ, ਉਹਦੇ ਘਰ ਦੇ ਲਾਗੇ ਆ ਕੋਈ ਸੁਖਮਨੀ ਐਨਕਲੇਵ ਆ।
ਧੰਨ ਗੁਰਦੇਵ। ਗੱਲ ਇਹ ਆ ਵੀ ਅੱਜ ਜਿਸ ਮਕਸਦ ਵਾਸਤੇ ਸਾਰੀ ਜਨਤਾ ਇਕੱਠੀ ਹੋਈ ਆ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜੋ ਇੱਕ ਗਲਤ ਅਨਸਰ ਨੇ ਬੱਚੇ ਨਾਲ ਅ, ਗਲਤ ਫਹਿਮੀ ਕਰਕੇ ਤਾਂ ਉਸ ਦਾ ਕਤਲ ਕੀਤਾ ਗਿਆ। ਉਸ ਨੂੰ ਇਨਸਾਫ ਦਿਵਾਉਣ ਵਾਸਤੇ ਇਹ ਜਨਤਾ ਇਕੱਠੀ ਹੋਈ ਹੈ ਤੇ ਆਪਣੇ ਸਾਰੇ ਪੰਜਾਬੀਆਂ ਨੂੰ ਚਾਹੀਦਾ ਕਿ ਇਕਮੁੱਠ ਹੋ ਕੇ ਉਸ ਦਾ ਸਾਥ ਦਿੱਤਾ ਜਾਵੇ। ਧੰਨਵਾਦ।